ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ ਜੀ। ਚਲੋ ਜੀ, ਅੱਜ ਸੀਗਾ ਦਿਨ ਸੋਮਵਾਰ ਦਾ ਤੇ ਇੱਥੇ ਸੀਗਾ ਸਵੇਰ ਸਾਢੇ ਚਾਰ ਵਜੇ ਦਾ ਟਾਈਮ ਸੀਗਾ ਤੇ ਆਪਾਂ ਉੱਠ ਗਏ ਸੀਗੇ। ਉੱਠ ਕੇ ਆਪਾਂ ਪਾਣੀ ਪੀਤਾ ਤੇ ਉਸ ਤੋਂ ਬਾਅਦ ਆਪਾਂ ਭਿੰਡੀਆਂ ਦੀ ਸਬਜ਼ੀ ਰਾਤ ਟਾਈਮ ਹੀ ਕਟਿੰਗ ਕਰਕੇ ਰੱਖ ਲਈ ਸੀਗੀ। ਤੇ ਕਿਉਂਕਿ ਜੋ ਭਿੰਡੀਆਂ ਦੀ ਸਬਜ਼ੀ ਹੁੰਦੀ ਹੈ ਨਾ, ਉਹਨਾਂ ਨੂੰ ਮੈਂ ਰਾਤ ਟਾਈਮ ਹੀ ਕਟਿੰਗ ਕਰਕੇ ਰੱਖ ਲੈਂਦੀ ਹਾਂ, ਸੁਬਾਹ ਨਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਵਾ ਕੰਮ। ਤੇ ਇੱਥੇ ਆਪਾਂ ਤੇਲ ਗਰਮ ਧਰ ਦਿੱਤਾ ਸੀਗਾ ਗੈਸ 'ਤੇ, ਤੇ ਜੋ ਆਪਣੇ ਰਾਤ ਵਾਲੇ ਭਾਂਡੇ ਮਾਂਜੇ ਪਏ ਹੋਏ ਸੀਗੇ, ਆਪਾਂ ਇਹਨਾਂ ਨੂੰ ਆਪਣੀ ਆਪਣੀ ਜਗ੍ਹਾ 'ਤੇ ਜੋੜ ਦੇਵਾਂਗੇ। ਤੇ ਇਹਨਾਂ ਨੂੰ ਜੋੜ ਕੇ ਫਿਰ ਓਨਾ ਟਾਈਮ ਤੱਕ ਆਪਣਾ ਤੇਲ ਗਰਮ ਹੋ ਰਿਹਾ ਸੀਗਾ। ਪਹਿਲਾਂ ਤਾਂ ਮੈਂ ਰਾਤ ਟਾਈਮ ਹੀ ਜੋੜ ਦਿੰਦੀ ਸੀਗੀ ਤੇ ਫਿਰ ਨਾ ਜਗ੍ਹਾ ਜਿੱਥੇ ਆਪਾਂ ਭਾਂਡੇ ਰੱਖਣੇ ਹੁੰਦੇ, ਸਾਰੀ ਜਗ੍ਹਾ ਨਾ ਗਿੱਲੀ ਜਿਹੀ ਹੋ ਜਾਂਦੀ ਆ। ਤੇ ਇਸੇ ਲਈ ਮੈਂ ਨਾ ਫਿਰ ਸੁਬਾਹ ਟਾਈਮ ਤੱਕਰਾ ਇਹਨਾਂ ਨੂੰ ਇੱਥੇ ਪਈ ਰਹਿਣ ਦਿੰਦੀ ਹਾਂ, ਫਿਰ ਸੁ ਫਿਰ ਸੁਬਾਹ ਮੈਂ ਇਹਨਾਂ ਨੂੰ ਜੋੜ ਦਿੰਦੀ ਹੁੰਦੀ ਹਾਂ। ਤੇ ਇੱਥੇ ਆਪਣੇ ਸਾਰੇ ਭਾਂਡੇ ਵੀ ਆਪਾਂ ਆਪਣੀ ਆਪਣੀ ਜਗ੍ਹਾ 'ਤੇ ਰੱਖ ਦਿੱਤੇ ਸੀਗੇ ਅਤੇ ਉਸ ਤੋਂ ਬਾਅਦ ਆਪਣਾ ਓਨਾ ਟਾਈਮ ਤੱਕ ਤੇਲ ਵੀ ਗਰਮ ਹੋ ਚੁੱਕਿਆ ਸੀਗਾ ਤੇ ਨਾਲ ਦੀ ਨਾਲ ਆਪਾਂ ਚਿਮਨੀ ਚਲਾ ਕੇ ਤੇ ਲੱਗ ਗਏ ਸੀਗੇ, ਭਿੰਡੀਆਂ ਦੀ ਸਬਜ਼ੀ ਨੂੰ ਆਪਾਂ ਤੇਲ ਦੇ ਵਿੱਚ ਪਾ ਦੇਵਾਂਗੇ। ਕਿਉਂਕਿ ਅੱਜ ਨਾ ਸੁਬਾਹ ਨਾ ਬੱਚੇ ਕਹਿ ਰਹੇ ਸੀਗੇ ਮੰਮੀ, ਪਹਿਲਾਂ ਤਾਂ ਮੈਂ ਨਾ ਭਿੰਡੀਆਂ ਧੋ ਕੇ ਰੱਖੀਆਂ ਹੋਈਆਂ ਸੀਗੀਆਂ, ਮੇਰਾ ਸੀਗਾ ਮੈਂ ਨਾ ਇਹਨਾਂ ਨੂੰ ਥੋੜ੍ਹੀ ਜਿਹੀ ਪਨੀਰ ਦੀ ਭੁਰਜੀ ਬਣਾ ਦੂੰਗੀ, ਕਿ ਥੋੜ੍ਹਾ ਜਿਹਾ ਮੈਂ ਪਨੀਰ ਮੰਗਵਾਇਆ ਸੀਗਾ। ਤੇ ਇਹ ਕਹਿੰਦੇ ਨਹੀਂ ਮੰਮਾ, ਅਸੀਂ ਪਨੀਰ ਦੀ ਸਬਜ਼ੀ ਨਹੀਂ ਲੈ ਕੇ ਜਾਣੀ, ਸਾਨੂੰ ਭਿੰਡੀਆਂ ਦੀ ਸਬਜ਼ੀ ਬਣਾ ਦਿਓ। ਤੇ ਬੱਚਿਆਂ ਦਾ ਮੂਡ ਹੀ ਹੁੰਦਾ ਵਾ ਬਸ ਜਿੱਦਾਂ ਦਾ, ਜੋ ਵੀ ਚੀਜ਼ ਬੱਚਿਆਂ ਨੂੰ ਪਸੰਦ ਹੁੰਦੀ ਆ, ਬੱਚਿਆਂ ਨੇ ਕਹਿ ਹੀ ਦੇਣਾ ਵੀ ਮੰਮਾ ਅਸੀਂ ਇਹ ਖਾਣੀ, ਉਹ ਨਹੀਂ ਖਾਣਾ। ਤੇ ਇੱਥੇ ਇਸ ਲਈ ਆਪਾਂ ਭਿੰਡੀਆਂ ਦੀ ਸਬਜ਼ੀ ਬਣਾਉਣ ਲੱਗ ਗਏ ਸੀਗੇ। ਤੇ ਇੱਥੇ ਤੇਲ ਗਰਮ ਹੋ ਗਿਆ ਸੀ ਤੇ ਭਿੰਡੀਆਂ ਆਪਾਂ ਵਿੱਚ ਐਡ ਕਰ ਦਿੱਤੀਆਂ ਸੀ। ਜਿੰਨੇ ਟਾਈਮ ਤੱਕ ਆਪਣੀਆਂ ਭਿੰਡੀਆਂ ਦੀ ਸਬਜ਼ੀ ਬਣੂਗੀ, ਓਨੇ ਟਾਈਮ ਤੱਕ ਆਪਾਂ ਕੋਲ ਆਟਾ ਗੁੰਨ੍ਹ ਲਵਾਂਗੇ। ਤੇ ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਇੱਕ ਗੱਲ ਹੋਰ, ਕਈ ਵਾਰੀ ਹੁੰਦੀ ਹੈ ਨਾ ਵੀਡੀਓ ਦੇ ਵਿੱਚ ਕੋਈ ਨਾ ਇੰਗਲਿਸ਼ ਭਾਸ਼ਾ ਆ ਜਾਂਦੀ ਆ, ਵੀਡੀਓ ਮੈਂ ਪਾਉਣੀ ਤਾਂ ਪੰਜਾਬੀ 'ਚ, ਕਈ ਵਾਰੀ ਉਹ ਇੰਗਲਿਸ਼ 'ਚ ਹੋ ਜਾਂਦੀ ਆ। ਤੇ ਆਪਣੇ ਇੱਥੇ YouTube 'ਤੇ ਜਿਸ ਟਾਈਮ ਆਪਾਂ ਵੀਡੀਓ ਦੇਖ ਰਹੇ ਹੁੰਦੇ ਨਾ, ਆਪਣੇ ਵੀਡੀਓ ਦੇ ਉੱਪਰ ਜੋ ਨਿਸ਼ਾਨ ਆਉਂਦਾ ਸੈਟਿੰਗ ਦਾ, ਉਹਨੂੰ ਦਬਾ ਕੇ ਆਪਾਂ ਉੱਥੋਂ ਸੈਟਿੰਗ ਕਰ ਸਕਦੇ ਹਾਂ ਆਪਣੀ ਪੰਜਾਬੀ 'ਚ ਭਾਸ਼ਾ। ਉੱਥੇ ਅਲੱਗ-ਅਲੱਗ ਲਿਖਿਆ ਹੁੰਦਾ ਵਾ, ਜਿਹੜੀ ਭਾਸ਼ਾ ਵੀ ਆਪਾਂ ਲਾਉਣੀ ਆ, ਹਿੰਦੀ ਲਾਉਣੀ ਆ, ਪੰਜਾਬੀ ਲਾਉਣੀ ਆ, ਸਾਰੀਆਂ ਭਾਸ਼ਾ ਲਿਖੀਆਂ। ਜ਼ਿਆਦਾਤਰ ਤਾਂ ਮੈਨੂੰ ਸਾਰੇ ਪੰਜਾਬੀ ਦੇਖਦੇ ਆ ਤੇ ਉੱਪਰ ਪੰਜਾਬੀ ਦਾ ਆਪਸ਼ਨ ਆਉਂਦਾ, ਤੁਸੀਂ ਪੰਜਾਬੀ ਦਬਾ ਕੇ ਪੰਜਾਬੀ ਦੇ ਵਿੱਚ ਤੁਹਾਨੂੰ ਵੀਡੀਓ ਸੁਣ ਜਾਏਗੀ। ਤੇ ਹੁਣ ਆਪਾਂ ਜਦੋਂ ਵੀਡੀਓ ਪਾਉਣੇ ਆ, ਇਹ ਨਹੀਂ ਆਪਾਂ ਨੂੰ ਹੁੰਦਾ ਕਿ ਹੁਣ ਇੰਗਲਿਸ਼ 'ਚ ਜਾਊਗੀ। ਇਹ ਬਹੁਤ ਸਾਰੇ ਚੈਨਲਾਂ 'ਤੇ ਪ੍ਰੋਬਲਮ ਆ ਰਹੀ ਆ, ਮੇਰੇ ਨਾਲ ਵੀ ਇੱਦਾਂ ਹੀ ਹੋ ਰਿਹਾ ਵਾ। ਤੇ ਇਸੇ ਕਰਕੇ ਥੋੜ੍ਹਾ ਜਿਹਾ ਮੇਰੇ ਵਲੋਗ ਘੱਟ ਆ ਰਹੇ ਨੇ। ਮੈਂ ਕਹਿੰਦੀ ਹਾਂ ਵੀ ਜਿੰਨੇ ਟਾਈਮ ਤੱਕ ਥੋੜ੍ਹਾ ਜਿਹਾ ਸੈਟਿੰਗ ਨਹੀਂ ਹੋ ਜਾਂਦੀ, ਓਨੇ ਟਾਈਮ ਤੱਕ ਮੈਂ ਵਲੋਗ ਘੱਟ ਹੀ ਪਾਉਂਦੀ ਹਾਂ।
ਕਿਉਂਕਿ ਫਿਰ ਜਿਸ ਟਾਈਮ ਤੁਹਾਨੂੰ ਪਤਾ ਕਿ ਆਪਣੀ ਭਾਸ਼ਾ ਅਲੱਗ ਆ, ਜੇ ਕੋਈ ਹੋਰ ਭਾਸ਼ਾ ਆ ਜਾਂਦੀ ਹੈ ਫਿਰ ਕਈਆਂ ਨੂੰ ਸਮਝ ਨਹੀਂ ਲੱਗ ਰਹੀ, ਫਿਰ ਸਾਰੇ ਮੈਨੂੰ ਕਮੈਂਟ ਕਰਦੇ ਵੀ ਦੀਦੀ ਤੁਸੀਂ ਇੰਗਲਿਸ਼ 'ਚ ਵੀਡੀਓ ਕਿਉਂ ਪਾ ਰਹੇ ਹੋ। ਮੈਂ ਪਾ ਤਾਂ ਪੰਜਾਬੀ 'ਚ ਰਹੀ ਹਾਂ, ਬਟ ਕਈ ਵਾਰੀ ਹੋ ਜਾਂਦਾ ਨਾ ਕੋਈ ਪ੍ਰੋਬਲਮ ਜੋ ਆ ਰਹੀ ਆ, ਪਤਾ ਨਹੀਂ ਹੁਣ ਕਿਹੜੀ ਵੀਡੀਓ ਤੇ ਆ ਜਾਵੇ, ਕਿਹੜੀ ਤੇ ਨਾ ਆ ਜਾਵੇ, ਤੇ ਇਸੇ ਲਈ ਉਹ ਇੰਗਲਿਸ਼ 'ਚ ਹੋ ਜਾਂਦੀ ਆ। ਤੇ ਤੁਸੀਂ ਉਹਨੂੰ ਖੁਦ ਹੀ ਆਪਣੇ YouTube ਤੋਂ ਵੀਡੀਓ ਦੇਖਦੇ ਹੋਏ ਉੱਥੋਂ ਸੈਟਿੰਗ ਕਰਕੇ ਪੰਜਾਬੀ 'ਚ ਵੀਡੀਓ ਸੁਣ ਸਕਦੇ ਹੋ। ਤੇ ਲਓ ਜੀ, ਇੱਥੇ ਆਪਣਾ ਆਟਾ ਗੁੰਨ ਕੇ ਤਿਆਰ ਆਪਾਂ ਕਰ ਲਿਆ ਸੀਗਾ। ਆਟਾ ਗੁੰਨ ਕੇ ਤੇ ਨਾਲ ਲੱਗਮਾ ਆਪਣੀਆਂ ਭਿੰਡੀਆਂ ਵੀ ਡਰਾਈ ਹੋ ਗਈਆਂ ਸੀਗੀਆਂ, ਥੋੜ੍ਹੀਆਂ ਜਿਹੀਆਂ ਬਣ ਗਈਆਂ ਸੀਗੀਆਂ, ਯਾਨੀ ਕਿ ਪੰਜਾਹ ਕੁ ਪਰਸੈਂਟ ਰਿੱਝ ਗਈਆਂ ਸੀਗੀਆਂ, ਬਣ ਗਈਆਂ ਸੀ, ਪੰਜਾਹ ਕੁ ਪਰਸੈਂਟ ਰਹਿ ਗਿਆ। ਤੇ ਜਦੋਂ ਨਾ ਹਾਫ ਜਿਹੀਆਂ ਬਣ ਜਾਂਦੀਆਂ ਨੇ ਨਾ, ਉਸ ਤੋਂ ਬਾਅਦ ਹੀ ਮੈਂ ਵਿੱਚ ਡਰਾਈ ਮਸਾਲੇ ਪਾਉਂਦੀ ਹੁੰਦੀ ਹਾਂ। ਤੇ ਜੇ ਨਾਲ ਲੱਗਮਾ ਜੇ ਆਪਾਂ ਮਸਾਲੇ ਪਾ ਦਈਏ ਨਾ, ਫਿਰ ਉਹ ਗੱਲ 'ਚ ਨਹੀਂ ਬਣਦੀ ਨਾ, ਲੇਸਲੀ ਜਿਹੀ ਭਿੰਡੀ ਬਣ ਜਾਂਦੀ ਆ। ਤੇ ਇੱਥੇ ਆਪਣੀ ਥੋੜ੍ਹੀ ਸਬਜ਼ੀ ਤਾਂ ਬਣ ਗਈ ਸੀ, ਕੁਛ ਟਾਈਮ ਆਪਾਂ ਉਹਨਾਂ ਨੂੰ ਹੁਣ ਪਕ ਹੋਰ ਪਕਾ ਲਵਾਂਗੇ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਨਹਾ ਧੋ ਕੇ ਚਲੇ ਗਏ ਸੀਗੇ ਗੁਰਦੁਆਰਾ ਸਾਹਿਬ। ਤੇ ਇੱਥੇ ਟਾਈਮ ਸੀਗਾ ਸੁਬਾਹ ਸਵਾ ਕੁ ਪੰਜ ਵਜੇ ਦਾ ਟਾਈਮ ਸੀਗਾ। ਇੱਥੇ ਆਪਾਂ ਸਬਜ਼ੀ ਬਣਾ ਕੇ ਰੱਖ ਲਈ ਸੀਗੀ ਤੇ ਬੱਚਿਆਂ ਦੇ ਟਿਫਨ ਤਿਆਰ ਕਰ ਲਏ ਸੀਗੇ ਤੇ ਬੱਚੇ ਵੀ ਉੱਠ ਗਏ ਸੀ, ਉਹ ਆਪਣਾ ਦੂਸਰੇ ਰੂਮ 'ਚ ਸੀਗੇ, ਮੈਂ ਆਪਣਾ ਉਰਲੇ ਰੂਮ ਦੇ ਵਿੱਚ ਬੈਠ ਕੇ ਲੱਗ ਗਈ ਸੀਗੀ ਚਾਹ ਪੀਣ ਵਾਸਤੇ। ਤੇ ਬੱਚੇ ਨੂੰ ਥੋੜ੍ਹਾ ਟਾਈਮ ਮੈਂ ਪਹਿਲਾਂ ਜਗਾ ਦਿੰਦੀ ਹੁੰਦੀ ਹਾਂ, ਥੋੜ੍ਹਾ ਟਾਈਮ ਆਪਣਾ ਬੱਚੇ ਉੱਠ ਕੇ ਮਸਤੀ ਵਗੈਰਾ ਕਰ ਲੈਂਦੇ ਨੇ, ਆਪਣੀ ਨੀਂਦ ਨੂੰਦ ਖੋਲ੍ਹ ਲੈਂਦੇ ਆ ਚੰਗੀ ਤਰ੍ਹਾਂ ਨਾ। ਬੱਚੇ ਸੁਬਾਹ ਸੁਬਾਹ ਨਾ ਬੱਚਿਆਂ ਨੂੰ ਉੱਠਣਾ ਬਹੁਤ ਜ਼ਿਆਦਾ ਔਖਾ ਲੱਗਦਾ ਵਾ, ਬਹੁਤ ਕਹਿੰਦੇ ਹੁੰਦੇ ਮੰਮਾ ਥੋੜ੍ਹਾ ਟਾਈਮ ਹੋਰ ਸੌਣਾ, ਹੋਰ ਸੌਣਾ। ਤੇ ਇੱਥੇ ਮੈਂ ਉਹਨਾਂ ਨੂੰ ਚਾਹ ਦੇ ਆਈ ਸੀ, ਉਹ ਆਪਣਾ ਚਾਹ ਪੀ ਰਹੇ ਸੀ ਤੇ ਮੈਂ ਉਰਲੇ ਰੂਮ ਦੇ ਵਿੱਚ ਆ ਗਈ ਸੀਗੀ। ਤੇ ਚਾਹ ਪਾਣੀ ਪੀਣ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਆਪਣੇ ਕੰਮਾਂ ਨੂੰ ਤੇ ਬੱਚੇ ਹੋਣ ਲੱਗ ਗਏ ਸੀਗੇ ਰੈਡੀ। ਬੱਚੇ ਆਪਣਾ ਬਰੱਸ਼ ਵਗੈਰਾ ਕਰ ਰਹੇ ਸੀਗੇ ਤੇ ਮੈਂ ਆਪਣਾ ਪਾਣੀ ਲੱਗ ਗਈ ਸੀਗੀ ਭਰਨ ਵਾਸਤੇ। ਮੇਰੀ ਇਹ ਸੁਬਾਹ ਡੇਲੀ ਦੀ ਇਹ ਡਿਊਟੀ ਹੁੰਦੀ ਆ ਕਿ ਜਿਸ ਟਾਈਮ ਮੇਰੇ ਬੱਚੇ ਰੈਡੀ ਹੁੰਦੇ ਹੁੰਦੇ ਆ ਤੇ ਮੈਂ ਆਪਣਾ ਲੱਗ ਜਾਂਦੀ ਹੁੰਦੀ ਆਪਣੇ ਕੰਮ ਕਾਰਾਂ ਨੂੰ, ਕਿਉਂਕਿ ਨਾਲ ਦੀ ਨਾਲ ਹੀ ਮੈਂ ਸਾਰੇ ਕੰਮ ਇੱਥੇ ਉਹਨਾਂ ਦੇ ਮੈਂ ਟਿਫਨ ਵੀ ਤਿਆਰ ਕਰਕੇ ਪੈਕ ਕਰ ਲਏ ਸੀਗੇ। ਪੈਕ ਕਰਕੇ ਫਿਰ ਉਸ ਤੋਂ ਬਾਅਦ ਮੈਂ ਲੱਗੀ ਸੀਗੀ ਆਪਣੇ ਕੰਮਾਂ ਨੂੰ। ਮੈਂ ਉਹਨਾਂ ਦੇ ਸਾਰੇ ਕੰਮ ਬੱਚਿਆਂ ਦੇ ਖਤਮ ਕਰਕੇ ਉਸ ਤੋਂ ਬਾਅਦ ਹੀ ਲੱਗਦੀ ਹੁੰਦੀ ਆ ਆਪਣੇ ਕੰਮਾਂ ਨੂੰ। ਤੇ ਇਹਦੇ ਨਾਲ ਬੱਚੇ ਰੈਡੀ ਹੋ ਰਹੇ ਹੁੰਦੇ ਨੇ, ਮੇਰੇ ਵੀ ਕੰਮ ਨਾਲ ਦੀ ਨਾਲ ਹੋ ਜਾਂਦੇ ਨੇ, ਬੱਚੇ ਵੀ। ਕਿ ਮੈਨੂੰ ਥੋੜ੍ਹੇ ਜਿਹੇ ਜਦੋਂ ਛੋਟੇ ਹੁੰਦੇ ਸੀ ਨਾ, ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ। ਮੈਨੂੰ ਸਾਰਾ ਕੰਮ ਬੱਚਿਆਂ ਦਾ ਖੁਦ ਕਰਨਾ ਪੈਂਦਾ ਸੀਗਾ, ਉਹਨਾਂ ਦੇ ਵਾਲ ਬਣਾਉਣੇ, ਉਹਨਾਂ ਨੂੰ ਵੈਸੇ ਪਟਕੇ ਬੰਨ੍ਹਣੇ। ਹੁਣ ਮੇਰੇ ਦੋਨੋਂ ਬੇਟੇ ਹੀ ਪੱਗਾਂ ਬੰਨ੍ਹ ਲੈਂਦੇ ਆ ਤੇ ਦੋਨੋਂ ਬੇਟੇ ਪੱਗਾਂ ਬੰਨ੍ਹ ਕੇ ਜਾਂਦੇ ਆ ਤੇ ਮੈਨੂੰ ਐਸ਼ਲੀਨ ਦਾ ਹੀ ਸਿਰਫ ਹੁੰਦਾ ਵਾ। ਐਸ਼ਲੀਨ ਵੀ ਜ਼ਿਆਦਾਤਰ ਨਹਾ ਤਾਂ ਆਪੇ ਲੈਂਦੀ, ਉਹ ਕਹਿੰਦੀ ਮੰਮਾ ਮੈਂ ਖੁਦ ਨਹਾਉਂਗੀ, ਵੀ ਮੈਂ ਸੰਡੇ ਨੂੰ ਉਹਨੂੰ ਜਦੋਂ ਸਿਰ ਨਵਾਉਣਾ ਹੁੰਦਾ ਵਾ ਉਸ ਟਾਈਮ ਮੈਂ ਉਹਨੂੰ ਨਵਾਉਣੀ ਆ, ਵਰਨਾ ਉਹ ਡੇਲੀ ਖੁਦ ਹੀ ਨਹਾ ਲੈਂਦੀ ਆ। ਤੇ ਉਹਦੇ ਬਸ ਮੈਨੂੰ ਸਿਰ ਕਰਨਾ ਹੁੰਦਾ, ਉਹਦੀਆਂ ਗੁੱਤਾਂ ਬਣਾਉਣੀਆਂ ਹੁੰਦੀਆਂ ਵਾ ਤੇ ਯੂਨੀਫਾਰਮ ਪਾਉਣੀ ਹੁੰਦੀ ਆ, ਬਾਕੀ ਉਹ ਸਾਰਾ ਕੰਮ ਆਪਣਾ ਸਾਰੇ ਮੇਰੇ ਬੱਚੇ ਤਿੰਨੋਂ ਆਪੇ ਹੀ ਕਰ ਲੈਂਦੇ ਨੇ। ਮੇਰਾ ਬੱਚਿਆਂ ਵੱਲੋਂ ਤਾਂ ਫਿਕਰ ਲੱਥਿਆ ਹੋਇਆ, ਮੇਰੇ ਦੋਨੋਂ ਬੇਟੇ ਖੁਦ ਰੈਡੀ ਹੋ ਜਾਂਦੇ ਨੇ।
ਤੇ ਇੱਥੇ ਬੱਚਿਆਂ ਨੇ ਆਪਣਾ ਨਹਾ ਧੋ ਰਹੇ ਸੀਗੇ ਕੱਪੜੇ, ਮੈਂ ਉਹਨਾਂ ਨੂੰ ਬੋਲ ਰਹੀ ਸੀਗੀ ਆਪਣੇ ਕੱਪੜੇ ਉਤਾਰ ਕੇ ਮੈਨੂੰ ਦੇ ਦਿਓ, ਤੁਸੀਂ ਨਹਾ ਰਹੇ ਹੋ। ਤੇ ਮੈਂ ਉਹਨਾਂ ਦੇ ਕੱਪੜੇ ਨਾਲ ਲੱਗਵੇਂ ਮਸ਼ੀਨ 'ਚ ਸਿੱਟੀ ਜਾਊਂਗੀ, ਜਿੱਦਾਂ ਜਿੱਦਾਂ ਉਤਾਰੀ ਜਾਣਗੇ ਨਾਲ ਲੱਗਵੇਂ ਆਪਣੇ ਕੱਪੜੇ ਵੀ ਧੋਤੇ ਜਾਣਗੇ ਤੇ ਆਪਣਾ ਇੱਧਰਲਾ ਸਾਰਾ ਕੰਮ ਵੀ ਖਤਮ ਹੋ ਜਾਊਗਾ। ਕਿਉਂਕਿ ਮੈਨੂੰ ਬਾਅਦ ਵਿੱਚ ਇਹ ਹੁੰਦਾ ਕਿ ਮੈਂ ਕੱਪੜੇ ਸਿਲਾਈ ਕਰਨੇ ਹੁੰਦੇ ਵੀ ਝੱਟ ਮਸ਼ੀਨ ਡਾਹ ਲੈਂਦੀ ਹਾਂ ਤੇ ਦਸ ਤੋਂ ਲੈ ਕੇ ਡੇਢ ਦੋ ਵਜੇ ਤੱਕ ਫਿਰ ਮੇਰਾ ਇਹ ਕੰਮ ਨਹੀਂ ਖਤਮ ਹੁੰਦਾ, ਉਹਨਾਂ ਟਾਈਮ ਨੂੰ ਫਿਰ ਇਹ ਸ਼ਾਮ ਨੂੰ ਆ ਜਾਂਦੇ ਆ ਦੁਪਹਿਰ ਤੋਂ ਬਾਅਦ। ਤੇ ਇੱਥੇ ਬੱਚਿਆਂ ਨੂੰ ਬੱਚਿਆਂ ਨੂੰ ਕਹਿ ਦਿੱਤਾ ਸੀਗਾ, ਬੱਚਿਆਂ ਨੂੰ ਮੈਂ ਜਿਸ ਕਰਨ ਨੂੰ ਤਾਂ ਮੈਂ ਰੋਟੀ ਦੇ ਦਿੱਤੀ ਸੀ, ਐਸ਼ਲੀਨ ਨੇ ਵੀ ਆਪਣਾ ਖਾ ਲਈ ਸੀ ਤੇ ਅਭਿਜੋਤ ਆਪਣਾ ਰੈਡੀ ਹੋ ਰਿਹਾ ਸੀਗਾ। ਤੇ ਇੱਥੇ ਆਪਾਂ ਜੋ ਬਰਫ਼ ਸੀਗੀ ਫਰਿੱਜ ਚੋਂ ਕੱਢ ਕੇ ਆਪਾਂ ਵਾਟਰ ਕੂਲਰ ਭਰਿਆ ਸੀਗਾ, ਉਹਦੇ ਵਿੱਚ ਪਾ ਦੇਵਾਂਗੇ, ਕਿਉਂਕਿ ਸਾਰਾ ਦਿਨ ਫਿਰ ਮੈਂ ਭਰ ਲੈਂਦੀ ਹਾਂ ਵਾਟਰ ਕੂਲਰ ਦੇ ਵਿੱਚ ਬਰਫ਼ ਪਾ ਦਿੰਦੀ, ਸਾਰਾ ਦਿਨ ਫਿਰ ਬੱਚੇ ਵੀ ਠੰਡਾ ਪਾਣੀ ਰਹਿੰਦਾ ਵਾ, ਸਾਰਾ ਦਿਨ ਇੱਥੋਂ ਯੂਜ਼ ਕਰਦੇ ਰਹਿੰਦੇ ਹਾਂ ਆਪਾਂ, ਵਰਤਦੇ ਰਹਿੰਦੇ ਹਾਂ, ਪੀਂਦੇ ਰਹਿੰਦੇ ਹਾਂ। ਤੇ ਬਰਫ਼ ਪਾ ਲਈ, ਬੱਚਿਆਂ ਦੀਆਂ ਬੋਤਲਾਂ ਵੀ ਆਪਾਂ ਫਿਲ ਕਰ ਦਿੱਤੀਆਂ ਸੀਗੀਆਂ, ਰੱਖ ਦਿੱਤੀਆਂ ਸੀਗੀਆਂ। ਤੇ ਆਪਣੇ ਉਹਨਾਂ ਟਾਈਮ ਤੱਕ ਕੱਪੜੇ ਵੀ ਧੋਤੇ ਗਏ ਸੀ, ਜਿੰਨਾ ਟਾਈਮ ਮੈਂ ਬੱਚਿਆਂ ਦੇ ਟਿਫਨ ਟੁਫਨ ਵਗੈਰਾ ਬੈਗ 'ਚ ਪਾ ਰਹੀ ਸੀਗੀ। ਹੁਣ ਇਹਨਾਂ ਨੂੰ ਵੀ ਆਪਾਂ ਪਾਣੀ 'ਚੋਂ ਹੰਘਾਲ ਲਾਂਗੇ ਸਾਫ਼ ਕਰਕੇ ਤੇ ਸੁਕਾ ਲਵਾਂਗੇ। ਤੇ ਕਈ ਮੈਨੂੰ ਭੈਣਾਂ ਕਮੈਂਟ ਵੀ ਕਾਫੀ ਮੈਨੂੰ ਆ ਰਹੇ ਨੇ, ਸਾਰੇ ਕਹਿ ਰਹੇ ਕਿ ਤੁਸੀਂ ਡੇਲੀ ਵਲੋਗ ਪਾਇਆ ਕਰੋ, ਤੁਸੀਂ ਡੇਲੀ ਵਲੋਗ ਹੁਣ ਨਹੀਂ ਬਣਾ ਰਹੇ। ਤੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਚੈਨਲ ਤੇ ਪਤਾ ਨਹੀਂ ਕੀ ਪ੍ਰੋਬਲਮ ਆ ਰਹੀ ਹੈ, ਮੇਰੇ ਇਕੱਲੀ ਨਾਲ ਨਹੀਂ, ਸਾਰਿਆਂ ਨਾਲ ਹੀ ਆ ਰਹੀ, ਸਾਰੀਆਂ ਭੈਣਾਂ ਨਾਲ ਹੀ ਆ ਰਹੀ ਆ। ਕਿਉਂਕਿ ਕਈ ਵੀਡੀਓ ਇੰਗਲਿਸ਼ 'ਚ ਹੋ ਜਾਂਦੀਆਂ ਨੇ, ਕਈ ਪੰਜਾਬੀ 'ਚ ਹੋ ਜਾਂਦੀਆਂ ਨੇ। ਤੇ ਮੈਂ ਮੇਰਾ ਇਹ ਸੋਚ ਰਹੀ ਸੀ ਵੀ ਜਿੰਨਾ ਟਾਈਮ ਤੱਕ ਇਹ ਪ੍ਰੋਬਲਮ ਸੈੱਟ ਹੋ ਜਾਵੇ ਚੰਗੀ ਤਰ੍ਹਾਂ, ਤੇ ਫਿਰ ਉਸ ਤੋਂ ਬਾਅਦ ਹੀ ਮੈਂ ਆਪਣਾ ਡੇਲੀ ਵਲੋਗ ਬਣਾਵਾਂ। ਫਿਰ ਪਤਾ ਇੰਨੀ ਮਿਹਨਤ ਕਰਨੀ ਪੈਂਦੀ ਹੈ, ਬਹੁਤ ਹੀ ਮਿਹਨਤ ਲੱਗਦੀ, ਤੁਹਾਨੂੰ ਪਤਾ ਕਿ ਇੱਕ ਵਲੋਗ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਤੇ ਜਦੋਂ ਆਪਣੀ ਕੋਈ ਇੱਦਾਂ ਦੀ ਵੀਡੀਓ 'ਚ ਕੋਈ ਪ੍ਰੋਬਲਮ ਆਉਂਦੀ ਹੋਵੇ ਤੇ ਫਿਰ ਬਹੁਤ ਜ਼ਿਆਦਾ ਦਿੱਕਤ ਹੋ ਜਾਂਦੀ ਆ। ਤੇ ਕਈਆਂ ਭੈਣਾਂ ਨਾਲ ਜਿਨ੍ਹਾਂ ਨਾਲ ਆ ਰਹੀ, ਉਹਨਾਂ ਨੂੰ ਉਹਨਾਂ ਨੂੰ ਵੀ ਜਿਨ੍ਹਾਂ ਨਾਲ ਹੋ ਰਿਹਾ ਵਾ, ਆ ਰਹੀ ਹੈ ਜਿਨ੍ਹਾਂ ਦੇ ਪ੍ਰੋਬਲਮ, ਉਹਨਾਂ ਨੂੰ ਪਤਾ ਵਾ ਤੇ ਮੈਨੂੰ ਵੀ ਪਤਾ ਵਾ, ਮੇਰੀਆਂ ਵੀ ਕਈ ਵੀਡੀਓ 'ਤੇ ਪ੍ਰੋਬਲਮ ਆਈ ਹੋਈ ਆ ਕਿ ਜੋ ਮੈਂ ਪੰਜਾਬੀ 'ਚ ਪਾਈਆਂ ਨੇ ਉਹ ਇੰਗਲਿਸ਼ 'ਚ ਹੋ ਚੁੱਕੀਆਂ ਨੇ। ਤੇ ਵੈਸੇ ਤਾਂ ਜਿਨ੍ਹਾਂ ਨੂੰ ਤਾਂ ਪਤਾ ਵਾ ਉਹ ਸੈਟਿੰਗ ਕਰਕੇ ਦੇਖ ਲੈਂਦੇ ਨੇ, ਆਪਣੀ ਭਾਸ਼ਾ ਚੇਂਜ ਕਰ ਲੈਂਦੇ ਨੇ YouTube ਤੋਂ ਹੀ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਕੋਲੋਂ ਨਹੀਂ ਹੁੰਦਾ। ਤੇ ਦੇਖੋ ਹੁਣ ਕਿੰਨੇ ਦਿਨ, ਪਤਾ ਨਹੀਂ ਕਿੰਨੇ ਦਿਨ ਇਹ ਪ੍ਰੋਬਲਮ ਜਾਊਗੀ, ਕਿੰਨੇ ਦਿਨ ਨਹੀਂ, ਬਟ ਫਿਰ ਵੀ ਮੇਰੀ ਕੋਸ਼ਿਸ਼ ਹੈ ਕਿ ਮੈਂ ਹੁਣ ਆਪਣੇ ਡੇਲੀ ਹੀ ਵਲੋਗ ਪਾਇਆ ਕਰਾਂ, ਮੈਂ ਆਪਣਾ ਕੰਮ ਇੱਦਾਂ ਹੀ ਜਾਰੀ ਰੱਖਾਂ। ਕੋਈ ਗੱਲ ਨਹੀਂ, ਜਿੰਨੇ ਦਿਨ ਪ੍ਰੋਬਲਮ ਹੈਗੀ ਆ ਦੇਖੀ ਜਾਊਗੀ ਕਿੰਨੇ ਦਿਨ ਚੱਲਦੀ ਆ। ਇੱਥੇ ਵਿਊ ਦਾ ਵੀ ਬਹੁਤ ਜ਼ਿਆਦਾ ਹੋਇਆ ਪਿਆ ਨਾ, ਜਿੰਨੇ ਦਿਨ ਇਹ ਪ੍ਰੋਬਲਮ ਚੱਲ ਰਹੀ ਵਿਊ ਵੀ ਬਹੁਤ ਜ਼ਿਆਦਾ ਘੱਟ ਗਏ ਆ। ਵਿਊ ਵੀ ਤੁਹਾਨੂੰ ਪਤਾ ਕਿ ਜੇ ਆਪਣੀ ਵੀਡੀਓ ਸਹੀ ਚੱਲ ਰਹੀ ਆ ਤੇ ਵਿਊ ਵੀ ਆਪਾਂ ਨੂੰ ਤਾਂ ਆਉਣਗੇ, ਜੇ ਵੀਡੀਓ 'ਚ ਕੋਈ ਪ੍ਰੋਬਲਮ ਆ ਰਹੀ ਆ ਤੇ ਫਿਰ ਵਿਊ ਵੀ ਬਿਲਕੁਲ ਘੱਟ ਜਾਂਦੇ ਆ। ਤੇ ਮੈਨੂੰ ਇਹ ਕੋਈ ਚੱਕਰ ਨਹੀਂ ਹੈਗਾ ਗਾ ਵਿਊ ਦਾ, ਕਿਉਂਕਿ ਇਹ ਵਿਊ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਆ, ਕੋਈ ਗੱਲ ਨਹੀਂ, ਕਈ ਵਾਰੀ ਘੱਟ ਕਈ ਵਾਰੀ ਵੱਧ ਆ ਜਾਂਦੇ ਆ।
ਕੰਮ ਆਪਣਾ ਆਪਣਾ ਉੱਦਾਂ ਕਰ ਰਹੇ ਹਾਂ, ਜੇ ਆਪਾਂ ਡੇਲੀ ਕਰ ਰਹੇ ਹਾਂ ਤੇ ਫਿਰ ਤਾਂ ਕੋਈ ਚੱਕਰ ਹੀ ਨਹੀਂਗਾ। ਤੇ ਲਓ ਜੀ, ਇੱਥੇ ਆਪਣੇ ਬੱਚੇ ਸਕੂਲ ਜਾ ਚੁੱਕੇ ਸੀਗੇ, ਆਪਾਂ ਕੱਪੜੇ ਵੀ ਸੁੱਕਣੇ ਪਾਏ ਸੀਗੇ ਸੁਕਾ ਕੇ, ਤੇ ਇੱਥੇ ਆਪਾਂ ਲੱਗ ਗਏ ਸੀਗੇ ਭਾਂਡੇ ਮਾਂਜਣ ਵਾਸਤੇ। ਤੇ ਬਾਕੀ ਦੇ ਆਪਣੇ ਹਲੇ ਸਾਰੇ ਕੰਮ ਪਏ ਹੋਏ ਸੀਗੇ, ਝਾੜੂ ਪੋਚੇ ਦਾ, ਸਾਰੇ ਸਾਫ ਸਫਾਈਆਂ ਪਈਆਂ ਹੋਈਆਂ ਸੀਗੀਆਂ ਕਰਨ ਵਾਲੀਆਂ, ਤੇ ਭਾਂਡੇ ਕਾਫੀ ਜ਼ਿਆਦੇ ਸੀਗੇ। ਮੈਂ ਕਿਹਾ ਭਾਂਡੇ ਪਹਿਲਾਂ ਮਾਂਜ ਲੈਂਦੀ ਹਾਂ, ਫਿਰ ਉਸ ਤੋਂ ਬਾਅਦ ਆਪਾਂ ਝਾੜੂ ਪੋਚੇ ਦਾ ਕੰਮ ਕਰ ਲਵਾਂਗੇ। ਤੇ ਹਸਬੈਂਡ ਹਲੇ ਘਰੇ ਸੀਗੇ, ਉਹਨਾਂ ਨੇ ਰੋਟੀ ਖਾਣੀ ਸੀਗੀ ਹਲੇ, ਤੇ ਮੈਂ ਸੋਚਿਆ ਵੀ ਉਹ ਦੁੱਧ ਲੈਣ ਵਾਸਤੇ ਗਏ ਹੋਏ ਸੀਗੇ। ਮੈਂ ਚਲੋ ਜਿੰਨਾ ਟਾਈਮ ਤੱਕ ਉਹ ਦੁੱਧ ਲੈ ਕੇ ਆਉਂਦੇ ਨੇ ਡੇਅਰੀ ਤੋਂ, ਤੇ ਮੈਂ ਓਨਾ ਟਾਈਮ ਤੱਕ ਆਪਣੇ ਭਾਂਡੇ ਮਾਂਜ ਲੈਂਦੀ ਹਾਂ, ਫਿਰ ਉਹਨਾਂ ਨੂੰ ਰੋਟੀ ਦੇ ਦੂੰਗੀ। ਮੇਰਾ ਹੁੰਦਾ ਕਿ ਸਾਰੇ ਜਦੋਂ ਚਲੇ ਜਾਂਦੇ ਨੇ ਆਪੋ ਧਾਵ ਕੰਮਾਂ 'ਤੇ, ਤੇ ਮੈਂ ਉਸ ਤੋਂ ਬਾਅਦ ਹੀ ਆਪਣਾ ਕੰਮ ਸ਼ੁਰੂ ਕਰਦੀ ਹਾਂ। ਤੇ ਹੁੰਦਾ ਨਾ ਕੰਮ ਜਦੋਂ ਸਾਰੇ ਚਲੇ ਜਾਂਦੇ ਨੇ, ਸਾਫ਼ ਸਫਾਈਆਂ ਕਰਨ ਦਾ ਵੀ ਤਾਂ ਹੀ ਫਾਇਦਾ ਹੁੰਦਾ ਜੇ ਸਾਰੇ ਘਰੇ ਹੁੰਦੇ ਨੇ। ਫਿਰ ਉੱਦਾਂ ਹੀ ਸਾਰਾ ਖਲਾਰਾ ਜਿਹਾ ਚੱਕੋ, ਆ ਕਰੋ, ਬਹੁਤ ਜ਼ਿਆਦਾ ਮੈਨੂੰ ਔਖਾ ਲੱਗਦਾ ਵਾ। ਤੇ ਜਿਸ ਟਾਈਮ ਇੱਥੇ ਮੈਂ ਨਾ ਭਾਂਡੇ ਮਾਂਜ ਰਹੀ ਸੀ, ਪੁੱਛੋ ਨਾ, ਇੰਨੀ ਜ਼ਿਆਦਾ ਗਰਮੀ ਸੀ ਨਾ, ਬਹੁਤ ਹੀ ਜ਼ਿਆਦਾ ਗਰਮੀ। ਗਰਮੀ ਤਾਂ ਪਤਾ ਨਹੀਂ ਜਿਸ ਟਾਈਮ ਜਾ ਜੂਨ ਜੁਲਾਈ ਦੇ ਮਹੀਨੇ 'ਚ ਗਰਮੀ ਹੋਰ ਤਰ੍ਹਾਂ ਦੀ ਸੀ, ਹੁਣ ਗਰਮੀ ਵੀ ਬਹੁਤ ਅਲੱਗ ਜਿਹੀ ਹੋਈ ਪਈ ਆ, ਚਿਪਚਿਪੀ ਜਿਹੀ ਗਰਮੀ ਹੋਈ ਪਈ ਆ। ਏਸੀ ਤੋਂ ਬਿਨਾਂ ਤਾਂ ਇੱਕ ਮਿੰਟ ਵੀ ਬੈਠਾ ਨਹੀਂ ਜਾਂਦਾ। ਜਿਸ ਟਾਈਮ ਮੈਂ ਆਪਣੇ ਕੱਪੜੇ ਸਿਲਾਈ ਕਰਦੀ ਹੁੰਦੀ ਹਾਂ, ਮੈਂ ਏਸੀ ਚਲਾ ਕੇ ਪੂਰਾ ਦਰਵਾਜ਼ਾ ਖੋਲ੍ਹ ਦਿੰਦੀ ਹਾਂ ਰੂਮ ਦਾ, ਤੇ ਬਾਹਰ ਗੈਲਰੀ ਵਿੱਚ ਬਾਹਰਲੀ ਸਾਈਡ 'ਤੇ ਮਸ਼ੀਨ ਡਾਹ ਲੈਂਦੀ ਹਾਂ। ਤੇ ਏਸੀ ਤੋਂ ਬਿਨਾਂ ਤਾਂ ਬਿਲਕੁਲ ਵੀ ਨਹੀਂ ਬੈਠਾ ਜਾਂਦਾ, ਇੰਨੀ ਜ਼ਿਆਦਾ ਗਰਮੀ ਲੱਗਦੀ ਆ। ਤੇ ਇੱਥੇ ਆਪਣੇ ਭਾਂਡੇ ਵੀ ਅੱਜ ਬਹੁਤ ਜ਼ਿਆਦਾ ਸੀਗੇ, ਸੁਬਾਹ ਦੇ ਵੀ ਇੱਦਾਂ ਹੀ ਪਏ ਹੋਏ ਸੀਗੇ, ਸੁਬਾਹ ਮਾਂਜੇ ਹੀ ਨਹੀਂ ਸੀਗੇ। ਜਦੋਂ ਬੱਚਿਆਂ ਨੇ ਚਾਹ ਪੀਤੀ ਸੀਗੀ, ਮੈਂ ਉਦੋਂ ਨਾਲ ਲੱਗਮਾ ਹੀ ਲੱਗ ਗਈ ਸੀਗੀ, ਬੱਚਿਆਂ ਵੱਲ ਹੋ ਗਈ ਸੀਗੀ। ਫਿਰ ਸੋਚਿਆ ਸਾਰੇ ਇਕੱਠੇ ਹੀ ਮਾਂਜੇ ਜਾਣਗੇ। ਕਈ ਵਾਰੀ ਇਹ ਹੋ ਜਾਂਦਾ ਨਾ, ਮੈਂ ਸਭ ਤੋਂ ਪਹਿਲਾਂ ਭਾਂਡੇ ਮਾਂਜ ਕੇ ਫਿਰ ਉਸ ਤੋਂ ਬਾਅਦ ਝਾੜੂ ਪੋਚੇ ਦਾ ਕੰਮ ਕਰ ਲੈਂਦੀ ਹਾਂ, ਤੇ ਕਈ ਵਾਰੀ ਮੈਂ ਝਾੜੂ ਪੋਚੇ ਦਾ ਕੰਮ ਪਹਿਲਾਂ ਕਰ ਲੈਂਦੀ ਹਾਂ ਤੇ ਭਾਂਡੇ ਪਏ ਰਹਿ ਜਾਂਦੇ ਨੇ, ਭਾਂਡੇ ਮੈਂ ਬਾਅਦ ਵਿੱਚ ਮਾਂਜ ਲੈਂਦੀ ਹਾਂ। ਤੇ ਇੱਥੇ ਨਾ ਮੈਂ ਪਹਿਲਾਂ ਸੋਚਿਆ ਚਲੋ ਹੁਣ ਅੱਜ ਤਾਂ ਮੈਂ ਭਾਂਡੇ ਪਹਿਲਾਂ ਸਾਫ਼ ਕਰਕੇ ਫਿਰ ਉਸ ਤੋਂ ਬਾਅਦ ਹੀ ਕੋਈ ਹੋਰ ਕੰਮ ਕਰੂੰਗੀ, ਕਿਉਂਕਿ ਭਾਂਡੇ ਸੁਬਾਹ ਦੇ ਵੀ ਕਾਫੀ ਜ਼ਿਆਦਾ ਪਏ ਹੋਏ ਸੀਗੇ, ਚਾਹ ਵਾਲੇ ਵੀ ਪਏ ਸੀ, ਖਾਣੇ ਵਾਲੇ, ਰੋਟੀ ਵਾਲੇ ਵੀ ਪਏ ਹੋਏ ਸੀਗੇ। ਤੇ ਮੈਂ ਕਿਹਾ ਚਲੋ ਸਾਰੇ ਮਾਂਜ ਕੇ ਫਿਰ ਉਸ ਤੋਂ ਬਾਅਦ ਸਾਫ਼ ਸਫਾਈਆਂ ਦੇ ਕੰਮ ਕਰ ਲਵਾਂਗੇ, ਤੇ ਫਿਰ ਇਹ ਵੀ ਚਲੇ ਜਾਣਗੇ ਕੰਮ ਤੇ, ਫਿਰ ਟੈਨਸ਼ਨ ਫਰੀ ਜਿਹੀ ਹੋ ਜਾਂਦੀ ਵੀ ਸਾਰੇ ਚਲੇ ਗਏ ਨੇ, ਹੁਣ ਜਿੱਦਾਂ ਮਰਜ਼ੀ ਆਪਣੀਆਂ ਸਾਫ਼ ਸਫਾਈਆਂ ਆਪਾਂ ਕਰ ਸਕਦੇ ਹਾਂ। ਤੇ ਵੀਡੀਓ ਦੇ ਵਿੱਚ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ ਪਾਉਣ ਵਿੱਚ, ਤੁਹਾਨੂੰ ਪਤਾ ਕਿ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਮੇਰੀਆਂ ਵੀਡੀਓ ਤਾਂ ਹੀ ਘੱਟ ਆ ਰਹੀਆਂ ਨੇ। ਹਾਲੇ ਤਾਂ ਕੋਈ ਪਤਾ ਨਹੀਂ ਕਿ ਇਹ ਵੀ ਵੀਡੀਓ ਕਿੱਦਾਂ ਜਾਊਗੀ, ਇੰਗਲਿਸ਼ 'ਚ ਜਾਊਗੀ ਜਾਂ ਪੰਜਾਬੀ 'ਚ ਜਾਊਗੀ। ਬਟ ਇੰਨਾ ਹੈਗਾ ਵਾ ਵੀ ਜੇ ਕਿਸ ਜਿਹਨੂੰ ਤਾਂ ਪਤਾ ਹੁੰਦਾ ਵਾ, ਉਹ ਤਾਂ ਆਪਣੇ YouTube ਤੋਂ ਸੈਟਿੰਗ ਕਰਕੇ ਦੇਖ ਲੈਂਦਾ ਵਾ ਵੀਡੀਓ, ਪੰਜਾਬੀ 'ਚ ਕਰ ਲੈਂਦਾ। ਜਿਹਨੂੰ ਨਹੀਂ ਪਤਾ ਹੁੰਦਾ, ਹੁਣ ਉਹਦੇ ਕੋਲੋਂ ਕਿੱਥੋਂ ਹੋ ਜਾਊਗਾ ਫਿਰ? ਤਾਂ ਕਰਕੇ ਵਿਊ ਦੀ ਪ੍ਰੋਬਲਮ ਮੈਨੂੰ ਆ ਰਹੀ ਆ, ਵਿਊ ਘੱਟ ਆ ਰਹੇ ਆ। ਪਰ ਦੇਖੋ ਕਿੰਨੇ ਟਾਈਮ ਤੱਕ ਇਹ ਸੈਟਿੰਗ ਹੁੰਦੀ ਆ, ਕਦੋਂ ਤੱਕ ਹੁੰਦੀ ਹੈ, ਕਦੋਂ ਤੱਕ ਨਹੀਂ ਹੁੰਦੀ। ਫਿਲਹਾਲ ਹਲੇ ਤੱਕ ਤਾਂ ਇਹ ਪ੍ਰੋਬਲਮ ਚੱਲ ਰਹੀ ਹੈ। ਮੇਰੇ ਇਕੱਲੀ ਨਾਲ ਨਹੀਂ, ਬਹੁਤ ਸਾਰੀਆਂ ਭੈਣਾਂ ਨਾਲ ਇਹ ਪ੍ਰੋਬਲਮ ਆ ਰਹੀ ਹੈ, ਕਾਫੀ ਚੈਨਲਾਂ ਤੇ ਆ ਰਹੀ ਆ ਕਿ ਇਹ ਵੀਡੀਓ ਜਾਂ ਪਾਉਂਦੇ ਤਾਂ ਆਪਾਂ ਪੰਜਾਬੀ ਦੇ ਵਿੱਚ ਤੇ ਜਾਂ ਉਹ ਇੰਗਲਿਸ਼ ਵਿੱਚ ਰਹੀ ਆ ਵੀਡੀਓ। ਤੇ ਦੇਖੋ ਕਦੋਂ ਤੱਕ ਸੈਟਿੰਗ ਹੁੰਦੀ ਆ। ਪਰਮਾਤਮਾ ਕਰੇ ਜਲਦੀ ਜਲਦੀ ਸੈਟਿੰਗ ਹੋ ਜਾਏ। ਦੇਖੋ, ਵੀਡੀਓ ਬਣਾਉਣ ਨੂੰ ਨਾ ਮਨ ਵੀ ਫਿਰ ਉਦੋਂ ਹੀ ਕਰਦਾ ਵਾ ਜੇ ਵੀਡੀਓ ਸਹੀ ਬਣ ਰਹੀ ਆ ਤਾਂ। ਜੇ ਤੁਹਾਡੀ ਵੀਡੀਓ ਸਹੀ ਨਹੀਂ ਬਣ ਰਹੀ, ਕੋਈ ਪ੍ਰੋਬਲਮ ਆ ਰਹੀ ਆ, ਤੇ ਫਿਰ ਮਨ ਵੀ ਨਹੀਂ ਕਰਦਾ ਵਲੌਗ ਬਣਾਉਣ ਤੇ। ਤੇ ਵਲੌਗ ਬਣਾਉਣ ਦੇ ਤਾਂ ਤੁਹਾਨੂੰ ਪਤਾ ਕਿੰਨੀ ਜ਼ਿਆਦਾ ਮਿਹਨਤ ਲੱਗਦੀ ਆ, ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਆਪਣੇ ਕੰਮ ਵੀ ਨਾਲ ਘਰ ਦੇ ਕਰਨੇ ਹੁੰਦੇ ਆ, ਫਿਰ ਆਪਣਾ ਵਲੌਗ ਵੀ ਸ਼ੂਟ ਕਰਨਾ ਹੁੰਦਾ ਵਾ, ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਆ। ਦੇਖੋ ਜੀ, ਕੋਈ ਵੀ ਕੰਮ ਆ, ਹਰ ਇੱਕ ਕੰਮ ਤੇ ਮਿਹਨਤ ਤਾਂ ਲੱਗਦੀ, ਮਿਹਨਤ ਤੋਂ ਬਿਨਾਂ ਤਾਂ ਕਦੀ ਵੀ ਫਲ ਨਹੀਂ ਮਿਲਦਾ, ਚਾਹੇ ਕੰਮ ਛੋਟਾ ਹੈ ਚਾਹੇ ਵੱਡਾ ਵਾ, ਕੰਮ ਕੋਈ ਵੀ ਆ, ਉਹ ਸਾਰੇ ਕੰਮਾਂ ਤੇ ਮਿਹਨਤ ਲੱਗਦੀ ਹੀ ਲੱਗਦੀ ਆ। ਤੇ ਲਓ ਜੀ, ਇੱਥੇ ਤੁਹਾਡੇ ਨਾਲ ਸਾਰਿਆਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਆਪਣੇ ਕਿੰਨੇ ਸਾਰੇ ਭਾਂਡੇ ਵੀ ਮਾਂਜੇ ਗਏ ਸੀਗੇ ਤੇ ਹਸਬੈਂਡ ਜੀ ਨੇ ਰੋਟੀ ਪਾ ਕੇ ਖਾ ਲਈ ਸੀ। ਤੇ ਜਿਸ ਟਾਈਮ ਮੈਂ ਆਪਣੇ ਭਾਂਡੇ ਮਾਂਜ ਰਹੀ ਸੀ ਤੇ ਉਹ ਚਲੇ ਗਏ ਸੀਗੇ ਕੰਮ ਤੇ। ਤੇ ਇੱਥੇ ਆਪਾਂ ਨਹਾ ਧੋ ਲਿਆ ਸੀਗਾ, ਘਰ ਦੇ ਸਾਰੇ ਕੰਮ ਆਪਾਂ ਕਰ ਲਏ ਸੀਗੇ, ਕੰਮ ਤੋਂ ਹੋ ਚੁੱਕੇ ਸੀਗੇ ਆਪਾਂ ਫ੍ਰੀ। ਫ੍ਰੀ ਹੋ ਕੇ ਤੇ ਆਪਾਂ ਡਾਹ ਲਈ ਸੀਗੀ ਆਪਣੀ ਮਸ਼ੀਨ ਤੇ ਆਪਾਂ ਲੱਗ ਗਏ ਸੀਗੇ ਆਪਣੇ ਸੂਟ ਸਟਿਚ ਕਰਨ ਵਾਸਤੇ। ਤੇ ਇੱਥੇ ਤਕਰੀਬਨ ਨਾ ਦਸ ਵਜੇ ਦਾ ਟਾਈਮ ਹੋ ਚੁੱਕਿਆ ਸੀ। ਮੇਰੇ ਨਾ ਇਹ ਟਾਈਮ ਦਾ ਨਾਪ ਤੋਲ ਹੀ ਕੀਤਾ ਹੋਇਆ ਵਾ ਕਿ ਮੈਂ ਦਸ ਵਜੇ ਤੱਕ ਫ੍ਰੀ ਹੋ ਕੇ ਆਪਣਾ ਮਸ਼ੀਨ ਡਾਹ ਲੈਂਦੀ ਹਾਂ ਤੇ ਫਿਰ ਆਪਣਾ ਦਸ ਤੋਂ ਲੈ ਕੇ ਡੇਢ ਦੋ ਵਜੇ ਤੱਕ ਮਸ਼ੀਨ ਦਾ ਕੰਮ ਕਰਦੀ ਹਾਂ। ਫਿਰ ਉਹਨਾਂ ਟਾਈਮ ਤੱਕ ਬੱਚੇ ਆ ਜਾਂਦੇ ਆ ਤੇ ਹਸਬੈਂਡ ਜੀ ਵੀ ਆ ਜਾਂਦੇ ਆ ਰੋਟੀ ਖਾਣ ਵਾਸਤੇ। ਤੇ ਇਹ ਮੇਰੇ ਕੋਲ ਹੁੰਦੇ ਆ ਤਿੰਨ ਕੁ ਘੰਟੇ ਹੁੰਦੇ ਆ ਆਪਣਾ ਇਹ ਕੰਮ ਕਰਨ ਵਾਸਤੇ, ਕਿਉਂਕਿ ਨਾ ਸ਼ਾਮ ਟਾਈਮ ਫਿਰ ਨਹੀਂ ਮੇਰੇ ਕੋਲ ਮਸ਼ੀਨ ਦਾ ਕੰਮ ਹੁੰਦਾ। ਉਸ ਤੋਂ ਬਾਅਦ ਤਾਂ ਸਵਾਲ ਨਹੀਂ ਪੈਦਾ ਹੁੰਦਾ ਕਿ ਦੋ ਵਜੇ ਤੋਂ ਬਾਅਦ ਮਸ਼ੀਨ ਦਾ ਕੋਈ ਕੰਮ ਹੋ ਜਾਏ, ਕਿਉਂਕਿ ਬੱਚਿਆਂ ਦਾ ਚਾਹ ਪਾਣੀ ਬਣਾਉਂਦੇ, ਬੱਚਿਆਂ ਦੀ ਦੁਪਹਿਰ ਦੀ ਰੋਟੀ ਬਣਾਉਣੀ, ਹਸਬੈਂਡ ਦੀ ਰੋਟੀ ਬਣਾਉਣੀ, ਫਿਰ ਉਸ ਤੋਂ ਬਾਅਦ ਬੱਚਿਆਂ ਬੱਚੇ ਦੋ ਤਾਂ ਮੇਰੇ ਟਿਊਸ਼ਨ ਚਲੇ ਜਾਂਦੇ ਆ ਤੇ ਐਸ਼ਲੀਨ ਘਰੇ ਹੀ ਹੋਮਵਰਕ ਕਰ ਲੈਂਦੀ ਮੇਰੇ ਕੋਲ ਬੈਠ ਕੇ। ਤੇ ਫਿਰ ਨਾਲ ਸ਼ਾਮ ਦੇ ਕੰਮ, ਰੋਟੀ ਸਬਜ਼ੀ ਦਾ ਕਰਨਾ, ਕਾਫੀ ਜ਼ਿਆਦਾ ਕੰਮ ਬਣ ਜਾਂਦੇ ਆ। ਤੇ ਇੱਥੇ ਵੀ ਸੂਟ ਸਟਿਚ ਕਰਦਿਆਂ ਕਰਦਿਆਂ ਮੈਨੂੰ ਹੋ ਚੁੱਕਿਆ ਸੀ ਡੇਢ ਪੌਣੇ ਦੋ ਦਾ ਟਾਈਮ ਹੋ ਚੁੱਕਿਆ ਸੀ। ਤੇ ਫਿਲਹਾਲ ਮੇਰਾ ਨਾ ਸੂਟ ਇੱਕ ਸਟਿਚ ਪੂਰਾ ਕਰ ਲਿਆ ਸੀਗਾ ਮੈਂ ਇੰਨੇ ਟਾਈਮ ਦੇ ਵਿੱਚ। ਤੇ ਹੁਣ ਆਪਾਂ ਮਸ਼ੀਨ ਤੋਂ ਉੱਠਾਂਗੇ, ਕਿਉਂਕਿ ਮੈਂ ਬਣਾਉਣੀ ਸੀਗੀ ਥੋੜ੍ਹੀ ਜਿਹੀ ਸਬਜ਼ੀ। ਸਬਜ਼ੀ ਤਾਂ ਨਾ ਮੈਂ ਸੁਬਾਹ ਵੀ ਤੁਹਾਨੂੰ ਪਤਾ ਕਿ ਭਿੰਡੀਆਂ ਦੀ ਸਬਜ਼ੀ ਬਣਾਈ ਸੀਗੀ, ਬਟ ਨਾ ਸਬਜ਼ੀ ਉਹ ਸੁਬਾਹ ਹੀ ਪੂਰੀ ਆਈ ਸੀਗੀ। ਤੇ ਹਸਬੈਂਡ ਤਾਂ ਕਹਿ ਰਹੇ ਸੀਗੇ ਤੂੰ ਰਹਿਣ ਦੇ ਵੀ ਮੈਂ ਦਹੀਂ ਨਾਲ ਰੋਟੀ ਖਾ ਲੂੰਗਾ, ਪਰ ਮੈਨੂੰ ਵਧੀਆ ਨਹੀਂ ਲੱਗਦਾ। ਮੇਰਾ ਇਹ ਹੁੰਦਾ ਕਿ ਇੱਕ ਆਪਾਂ ਰੋਟੀ ਦੇ ਪਿੱਛੇ ਹੀ ਇੰਨਾ ਕੰਮ ਕਰਨਾ, ਸਾਰਾ ਦਿਨ ਖਪਣਾ, ਹੈ ਨਾ, ਅਤੇ ਜੇ ਚੱਜ ਸਵਾਦ ਨਾਲ ਆਪਾਂ ਰੋਟੀ ਵੀ ਨਹੀਂ ਖਾਣੀ ਤਾਂ ਫਿਰ ਕੀ ਫਾਇਦਾ ਕੰਮ ਕਰਨ ਦਾ। ਅਤੇ ਇੱਥੇ ਨਾ ਮੈਂ ਜੋ ਪਨੀਰ ਬੱਚਿਆਂ ਵਾਸਤੇ ਰੱਖਿਆ ਸੀਗਾ, ਬੱਚਿਆਂ ਨੇ ਤਾਂ ਫਿਲਹਾਲ ਭਿੰਡੀ ਦੀ ਸਬਜ਼ੀ ਸੁਬਾਹ ਬਣਾ ਦਿੱਤੀ ਸੀਗੀ, ਅਤੇ ਇਹ ਫਿਰ ਮੈਂ ਦੋ ਪਿਆਜ਼ ਕਟਿੰਗ ਕਰਕੇ ਅਤੇ ਉਹ ਪਨੀਰ ਦੀ ਭੁਰਜੀ ਮੈਂ ਇਹਨਾਂ ਨੂੰ ਬਣਾ ਦਿੱਤੀ ਸੀਗੀ। ਇਹ ਹੁੰਦਾ ਹੈ ਨਾ ਵੀ ਦਾਣੇ ਦਾਣੇ ਉੱਪਰ ਲਿਖਿਆ ਹੁੰਦਾ ਖਾਣੇ ਵਾਲੇ ਦਾ ਨਾਮ। ਹੁਣ ਇਹਨਾਂ ਦੇ ਕਰਮਾਂ ਵਿੱਚ ਸੀਗਾ ਅਤੇ ਇਹਨਾਂ ਨੂੰ ਫਿਰ ਮੈਂ ਬਣਾ ਕੇ ਦੇ ਦਿੱਤੀ ਸੀਗੀ। ਅਤੇ ਵੈਸੇ ਤਾਂ ਮੈਂ ਬੱਚਿਆਂ ਵਾਸਤੇ ਵੀ ਦੋ ਦੋ ਫੁਲਕੇ ਬਣਾ ਲਏ ਸੀ। ਵੈਸੇ ਤਾਂ ਜ਼ਿਆਦਾਤਰ ਨਾ ਲੂਣ ਵਾਲੀ ਰੋਟੀ ਖਾਂਦੇ ਆ ਦਹੀਂ ਦੇ ਨਾਲ ਜਦੋਂ ਸਕੂਲੋਂ ਆ ਜਾਂਦੇ ਆ, ਅਤੇ ਅੱਜ ਮੈਂ ਉਹਨਾਂ ਵਾਸਤੇ ਵੀ ਇਹੀ ਸਬਜ਼ੀ ਰੱਖ ਲਈ ਸੀਗੀ ਥੋੜ੍ਹੀ ਬਚਾ ਕੇ, ਅਤੇ ਮੈਂ ਸਿੰਪਲ ਫੁਲਕੇ ਬਣਾਏ ਸੀਗੇ ਅਤੇ ਬੱਚਿਆਂ ਨੇ ਇੱਦਾਂ ਖਾ ਲਏ ਸੀਗੇ। ਤੇ ਲਓ ਜੀ, ਸਬਜ਼ੀ ਆਪਾਂ ਬਣਾ ਲਈ ਸੀਗੀ ਅਤੇ ਇੱਕ ਸਾਈਡ 'ਤੇ ਆਪਾਂ ਚਾਹ ਧਰ ਦਿੱਤੀ ਸੀਗੀ, ਨਾਲ ਲਗਮਾ ਆਪਾਂ ਲੱਗ ਗਏ ਸੀਗੇ ਫੁਲਕੇ ਬਣਾਉਣ ਵਾਸਤੇ। ਅਤੇ ਆਪਾਂ ਗਰਮਾ ਗਰਮ ਹੁਣ ਜਲਦੀ ਨਾਲ ਫੁਲਕੇ ਬਣਾ ਕੇ ਦੇ ਦਾਂਗੇ ਅਤੇ ਆਪਣੀ ਚਾਹ ਵੀ ਟਾਈਮ ਬਣ ਜੂਗੀ। ਅਤੇ ਦੇਖੋ ਜੀ, ਮੈਂ ਆਲਸ ਬਿਲਕੁਲ ਵੀ ਨਹੀਂ ਕਰਦੀ ਹੈਗੀ। ਮੈਨੂੰ ਇਹ ਨਹੀਂ ਹੁੰਦਾ ਕਿ ਮੈਂ ਜਲਦੀ ਨਾਲ ਕੰਮ ਦਾ ਫਾਇਆ ਵੱਢਾਂ ਅਤੇ ਜਲਦੀ ਨਾਲ ਬੈਠ ਜਾਵਾਂ। ਮੈਨੂੰ ਇਹ ਹੁੰਦਾ ਵਾ ਕਿ ਸਾਰਾ ਦਿਨ ਉਹ ਕੰਮ ਕਰਕੇ ਆਏ ਆ ਅਤੇ ਮੈਂ ਉਹਨਾਂ ਦੀ ਇੱਜ਼ਤ ਉਹਨਾਂ ਦੀ ਇੱਜ਼ਤ ਨਾਲ ਪੂਰੀ ਮਨ ਦੇ ਨਾਲ, ਮਨ ਤਨ ਦੇ ਨਾਲ ਆਪਣਾ ਰੋਟੀ ਪਾਣੀ ਬਣਾ ਕੇ ਤਿਆਰ ਕਰਕੇ ਦੇਵਾਂ, ਕਿਉਂਕਿ ਆਪਾਂ ਘਰ ਵਿੱਚ ਇਹੀ ਕੰਮ ਕਰਨੇ ਹੁੰਦੇ ਆ ਅਤੇ ਉਹਨਾਂ ਨੇ ਸਾਰਾ ਦਿਨ ਖੱਪਣਾ ਹੁੰਦਾ ਵਾ, ਠੀਕ ਹੈ ਨਾ। ਅਤੇ ਇੱਥੇ ਆਪਣੀ ਚਾਹ ਵੀ ਬਣ ਰਹੀ ਸੀ ਅਤੇ ਆਪਣੀ ਸਬਜ਼ੀ ਵੀ। ਪੰਜ ਮਿੰਟ ਦੇ ਵਿੱਚ ਮੈਂ ਸਬਜ਼ੀ ਵੀ ਬਣਾ ਲਈ ਸੀ ਅਤੇ ਦਸ ਮਿੰਟ ਦੇ ਵਿੱਚ ਵਿੱਚ ਮੈਂ ਸਾਰਾ ਕੰਮ ਤਿਆਰ ਕਰ ਲਿਆ ਸੀਗਾ, ਰੋਟੀ ਵੀ ਬਣਾ ਲਈ ਸੀਗੀ। ਤੇ ਲਓ ਜੀ, ਹੁਣ ਉਹਨਾਂ ਨੂੰ ਗਰਮਾ ਗਰਮ ਆਪਾਂ ਫੁਲਕੇ ਦੇ ਦਿੰਦੇ ਹਾਂ ਅਤੇ ਆਪਣੀ ਚਾਹ ਵੀ ਬਣ ਕੇ ਹੋ ਰਹੀ ਸੀਗੀ ਤਿਆਰ। ਤੇ ਇਸ ਦੇ ਨਾਲ ਹੀ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ the and. Video ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਤੇ ਨਵੇਂ ਆਏ ਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। Bye bye.